ਵੱਡੀ, ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼, ਹੁਣ ਮੁੱਖ ਮੰਤਰੀ ਪੰਜਾਬ ਦੇ ਸਲਾਹਕਾਰ ਦੀ ਗੱਲਬਾਤ ਕਰਾਂਗੇ ਜੀ।
ਬਿਲਕੁਲ, ਜਿਸ ਢੰਗ ਦੇ ਨਾਲ ਭੁਪਿੰਦਰ ਪਿਛਲੇ ਕਈ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਕਿ ਦਿੱਲੀ ਵਾਲੇ ਬੰਦੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਲਿਆ ਕੇ ਬਿਠਾ ਦਿੱਤੇ ਨੇ, ਪਹਿਲਾਂ ਵੀ ਸੀ, ਪਰ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਗਏ ਤਾਂ ਕੁਝ ਜਿਹੜੀਆਂ ਚੀਜ਼ਾਂ ਨੇ ਉਹ ਚੇਂਜ ਹੋਈਆਂ। ਪਰ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆ ਗਏ ਤਾਂ ਉਹਨਾਂ ਫੁੱਲ ਫਲੈਜ ਜਿਹੜੀ ਪਾਵਰ ਹੈ ਉਹ ਆਪਣੇ ਕੋਲ ਲੈ ਲਈ ਤੇ ਸਭ ਤੋਂ ਕਰੀਬੀ ਬਿਭਵ ਕੁਮਾਰ ਅਰਵਿੰਦ ਕੇਜਰੀਵਾਲ ਦੇ ਜਿਹੜੇ ਪੀਏ ਨਿੱਜੀ ਸਕੱਤਰ 2015 ਤੋਂ ਲਗਾਤਾਰ ਚੱਲਦੇ ਆ ਰਹੇ ਸੀ, ਉਹਨਾਂ ਨੂੰ ਹੀ ਪੰਜਾਬ ਦੇ ਮੁੱਖ ਮੰਤਰੀ ਦਾ ਮੁੱਖ ਸਲਾਹਕਾਰ, ਚੀਫ ਐਡਵਾਈਜ਼ਰ ਲਾਇਆ ਗਿਆ ਏ ਤੇ ਅਧਿਕਾਰਿਤ ਤੌਰ ਤੇ ਲਾਇਆ ਗਿਆ। ਚੰਡੀਗੜ੍ਹ ਦੇ ਵਿੱਚ ਕੋਠੀ ਵੀ ਦੇ ਦਿੱਤੀ ਗਈ ਹੈ, ਰਿਹਾਇਸ਼ ਵੀ ਦੇ ਦਿੱਤੀ ਗਈ ਹੈ। ਬਿਭਵ ਕੁਮਾਰ ਤੁਹਾਡੇ ਯਾਦ ਕਰਾ ਦਈਏ ਕਿ ਜਦੋਂ ਮਾਲਤੀ ਜਿਹੜੇ ਰਾਜ ਸਭਾ ਮੈਂਬਰ ਵੀ ਨੇ ਤੇ ਵੂਮਨ ਕਮਿਸ਼ਨ ਦੀ ਚੇਅਰਪਰਸਨ ਵੀ ਰਹੇ ਨੇ, ਜਿਨ੍ਹਾਂ ਨੇ ਇਲਜ਼ਾਮ ਲਾਏ ਸੀ ਇਸੇ ਸ਼ਖਸ ਦੇ ਉੱਤੇ ਕਿ ਇਹਨੇ ਨੇ ਉਸ ਦੇ ਨਾਲ ਦੁਰਵਿਵਹਾਰ ਕੀਤਾ ਹੈ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਦੇ ਉੱਤੇ, ਕਿ ਐਕਸਪਲੋਇਟੇਸ਼ਨ ਕੀਤੀ ਹੈਗੀ ਹੈ, ਉਹੀ ਬਿਭਵ ਕੁਮਾਰ ਨੇ ਤੇ ਅਰਵਿੰਦ ਕੇਜਰੀਵਾਲ ਦੇ ਸਭ ਤੋਂ ਨੇੜਲਿਆਂ ਦੇ ਵਿੱਚੋਂ ਇੱਕ ਨੇ, ਹਰ ਚੀਜ਼ ਦਾ ਧਿਆਨ ਰੱਖਣ ਵਾਲੇ। ਤੇ ਹੁਣ ਤੁਸੀਂ ਸਮਝ ਸਕਦੇ ਹੋ ਕਿ ਜੇਕਰ ਅਰਵਿੰਦ ਕੇਜਰੀਵਾਲ ਨੇ ਆਪਣੇ ਸਭ ਤੋਂ ਕਰੀਬੀ ਬੰਦੇ ਨੂੰ ਸੀਐਮ ਮਾਨ ਦਾ ਮੁੱਖ ਸਲਾਹਕਾਰ, ਚੀਫ ਐਡਵਾਈਜ਼ਰ ਲਾਇਆ ਤਾਂ ਕੀ ਕਾਰਨ ਹੋ ਸਕਦੇ ਨੇ, ਕਿਉਂਕਿ ਐਡਵਾਈਜ਼ਰ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਹੋਣਗੇ ਜਿਹੜੇ ਐਡਵਾਈਜ਼ਰ ਲੱਗਣ ਦੇ ਕਾਬਿਲ ਹੋਣਗੇ ਤੇ ਜਿਹੜੇ ਪੰਜਾਬ ਪ੍ਰਤੀ ਸਹੀ ਸਲਾਹ ਵੀ ਦੇ ਸਕਦੇ ਹੋਣਗੇ, ਪਰ ਇੱਕ ਦਿੱਲੀ ਤੋਂ ਲਿਆ ਕੇ ਪਾਰਟੀ ਦੇ ਸੁਪਰੀਮੋ ਦੇ ਖਾਸ ਬੰਦੇ ਨੂੰ ਲਾਉਣਾ, ਤਾਂ ਤੁਸੀਂ ਇਸ ਦੇ ਪਿੱਛੇ ਦੀ ਸਮਝ ਸਕਦੇ ਹੋ ਸਿਆਸਤ ਕੀ ਹੈ, ਇਸ ਦੇ ਪਿੱਛੇ ਮਨਸ਼ਾ ਕੀ ਹੈ, ਇਸ ਦੇ ਪਿੱਛੇ ਮਕਸਦ ਕੀ ਹੈਗਾ ਏ ਕਿ ਕੋਈ ਵੀ ਫੈਸਲਾ, ਕੋਈ ਵੀ ਗੱਲ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਤੋਂ ਲੁਕੀ ਨਾ ਰਹੇ ਤੇ ਉਹਨਾਂ ਤੋਂ ਬਗੈਰ ਪੰਜਾਬ ਦੇ ਵਿੱਚ ਕੋਈ ਵੀ ਫੈਸਲਾ ਨਾ ਹੋਵੇ, ਹਰ ਚੀਜ਼ ਉਹਨਾਂ ਦੇ ਰਾਹੀਂ ਹੋਵੇ, ਚਾਹੇ ਕੋਈ ਬਦਲੀ ਹੋਣੀ ਹੈ, ਚਾਹੇ ਕੋਈ ਐਸਐਸਪੀ ਲਾਉਣੇ ਨੇ, ਚਾਹੇ ਕੋਈ ਤਹਿਸੀਲਦਾਰ ਲਾਉਣੇ ਨੇ, ਚਾਹੇ ਕੋਈ ਫੈਸਲੇ ਲੈਣੇ ਨੇ। ਇਹ ਹਾਲਾਂਕਿ ਪਹਿਲਾਂ ਤੋਂ ਵੀ ਹੈ, ਇਹ ਚੀਜ਼ਾਂ ਪਹਿਲਾਂ ਤੋਂ ਵੀ ਚੱਲਦੀਆਂ ਆਈਆਂ ਨੇ, ਪਰ ਪਿਛਲੇ ਦਿਨਾਂ ਦੇ ਵਿੱਚ ਕਾਫੀ ਚੇਂਜਸ ਹੋਈਆਂ। ਜਿਵੇਂ ਜਿਹੜੇ ਓਂਕਾਰ ਸਿੰਘ ਸੀਗੇ OSD CM ਮਾਨ ਦੇ, ਉਹਨਾਂ ਨੂੰ ਹਟਾਇਆ ਗਿਆ, ਹਾਲਾਂਕਿ ਕਾਰਨ ਸਪਸ਼ਟ ਨਹੀਂ ਕੀਤਾ ਗਿਆ। ਫਿਰ ਇੱਕ ਚੀਫ ਜਿਹੜੇ ਮੀਡੀਆ ਕੋਆਰਡੀਨੇਸ਼ਨ ਦੇ ਸੀਗੇ ਡਾਇਰੈਕਟਰ ਨਵਨੀਤ ਵਧਵਾ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਉਹਨਾਂ ਨੂੰ ਤਾਂ ਮਤਲਬ ਉਹ ਜਿਸ ਦਿਨ ਉਹ ਜਾ ਰਹੇ ਸੀਗੇ ਸੀਐਮ ਆਵਾਸ ਦੇ ਵਿੱਚ, ਨਿਵਾਸ ਦੇ ਵਿੱਚ ਜਾਣਾ ਸੀਗਾ, ਬਾਹਰ ਤੋਂ ਹੀ ਮੋੜ ਦਿੱਤਾ ਗਿਆ। ਉਹਨਾਂ ਦੀ ਗੱਡੀ ਵੀ ਉੱਥੇ ਹੀ ਵਾਪਸ ਲੈ ਲਈ ਗਈ। ਚੰਡੀਗੜ੍ਹ ਦੇ ਵਿੱਚ ਕੋਠੀ ਅਲਾਟ ਹੋਈ ਹੋਈ ਸੀ, ਕਿਉਂਕਿ ਬੰਦੇ ਜਿਹੜੇ ਨੇ ਹੁਣ ਉਹ ਲੱਗਦਾ ਕਿ ਉਹਨਾਂ ਨੂੰ ਦਿੱਲੀ ਵਾਲੇ ਜ਼ਿਆਦਾ ਸੂਟ ਕਰਦੇ ਨੇ ਤੇ ਬਿਭਵ ਕੁਮਾਰ ਦੀ ਨਿਯੁਕਤੀ ਵੀ ਇਹੀ ਕੁਝ ਦਰਸਾ ਰਹੀ ਹੈ। ਇਸ ਵੇਲੇ ਤੱਕ ਚਰਚਾ ਜਿਹੜੀ ਆ ਉਹ ਇਸ ਗੱਲ ਦੀ ਹੈ ਕਿ ਆਖਿਰ ਕਾਰਨ ਕੀ ਹੈ। ਤੇ ਇਸ ਤੋਂ ਬਿਨਾਂ ਕੁਝ ਹੋਰ ਬੰਦੇ ਵੀ ਜਿਹੜੇ ਦਿੱਲੀ ਦੇ ਵਿੱਚ ਨੇ ਤੇ ਉਹ ਪੰਜਾਬ ਦੀ ਸਰਕਾਰ ਦੇ ਵਿੱਚ ਲਾਏ ਗਏ ਨੇ। ਦਰਅਸਲ ਇਹਦੇ ਪਿੱਛੇ ਚਰਚਾ ਇਹ ਵੀ ਹੈ ਕਿ ਦਿੱਲੀ ਦੇ ਵਿੱਚ ਹੁਣ ਫਰਵਰੀ ਮਾਰਚ ਦੇ ਵਿੱਚ ਜਿਹੜੀ ਇਲੈਕਸ਼ਨ ਹੈ ਉਹ ਡਿਊ ਹੈਗੀ ਹੈ ਤੇ ਉਸ ਦੇ ਵਿਚਾਲੇ ਜਦੋਂ ਹੁਣ ਇਲੈਕਸ਼ਨ ਲੜੀ ਜਾਂਦੀ ਹੈ ਫਿਰ ਫੰਡਾਂ ਦੀ ਵੀ ਜ਼ਰੂਰਤ ਪੈਂਦੀ ਹੈ, ਕਰੋੜਾਂ ਰੁਪਏ ਦੀ ਵੀ ਜ਼ਰੂਰਤ ਪੈਂਦੀ ਹੈ।
ਤਾਂ ਵਿਚਲੇ ਲੁਕਵੇਂ ਢੰਗ ਦੇ ਨਾਲ ਇਲਜ਼ਾਮ ਇਹ ਵੀ ਨੇ ਕਿ ਹੁਣ ਜਿਹੜਾ ਪੈਸਾ ਏ ਉਹ ਵੀ ਚਾਹੀਦਾ ਤੇ ਉਹ ਕਿੱਥੋਂ ਆ ਸਕਦਾ, ਫੁੱਲ ਫਲੈਜ ਸਰਕਾਰ ਜਿਹੜੀ ਕਿੱਥੇ ਹੈਗੀ ਹੈ। ਤਾਂ ਉਹ ਇਹ ਸਾਰੀਆਂ ਪਿਛਲੇ ਇਸ ਦੇ ਪਿੱਛੇ ਜਿਹੜੇ ਕਾਰਨ ਹੋ ਸਕਦੇ ਨੇ। ਤੇ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਚਰਚਾ ਚੱਲੀ ਕਿ ਸੀਐਮ ਮਾਨ ਦੀ ਜਗ੍ਹਾ ਕਿਸੇ ਹੋਰ ਨੂੰ ਵੀ ਲਾਇਆ ਜਾ ਸਕਦਾ ਏ, ਸੰਧਵਾਂ ਹੋਰਾਂ ਦਾ ਨਾਮ ਆਉਣ ਲੱਗ ਗਿਆ ਕਿ ਸਿਕਿਉਰਿਟੀ ਵਧਾਤੀ ਤੇ ਸੀਐਮ ਮਾਨ ਹਸਪਤਾਲ ਦੇ ਵਿੱਚ ਦਾਖਲ ਰਹੇ 4 ਦਿਨ, ਤੇ ਬਹੁਤ ਕੁਝ ਪਰਦੇ ਦੇ ਪਿੱਛੇ ਹੋਇਆ। ਹੌਲੀ ਹੌਲੀ ਪਰਦੇ ਦੇ ਪਿੱਛੇ ਹੁਣ ਜਿਹੜੀਆਂ ਚੀਜ਼ਾਂ ਨੇ ਉਹ ਬਾਹਰ ਆਉਣਗੀਆਂ। ਜੀ
ਜੀ ਜੀ ਜੀ। ਸੋ ਪਤਾ ਨਹੀਂ ਹੁਣ ਕੋਈ ਸਮਝੇ ਚਾਹੇ ਨਾ ਸਮਝੇ, OSD ਦੀ ਗੱਲਬਾਤ ਹੈ। ਪੰਜਾਬ 'ਚ ਬੜੇ ਕਾਬਲ ਬੰਦੇ ਬੈਠੇ ਨੇ ਔਰ ਦਿੱਲੀ ਤੋਂ ਹੀ ਸਾਰਾ ਕੁਝ ਚੱਲਦਾ, ਇਹਨਾਂ ਦੇ ਬਿਮਾਰ ਹੋਣ ਤੱਕ ਦਾ ਸਾਰਾ ਘਟਨਾਕ੍ਰਮ ਜਿਹੜਾ ਜੀ ਪੰਜਾਬ ਦੇ ਮੁੱਖ ਮੰਤਰੀ ਦਾ। ਤੇ ਹੁਣ ਵੀ ਲੋਕ ਇਨਕਲਾਬ ਕ੍ਰਾਂਤੀ ਕ੍ਰਾਂਤੀ ਕਰੀ ਜਾਣ। ਸਿਰਫ ਤੇ ਸਿਰਫ ਜਿਹੜਾ ਮੈਨੂੰ ਇਹ ਮੇਰੇ ਨਿੱਜੀ ਵਿਚਾਰ ਹੋ ਸਕਦੇ ਨੇ ਵੀ ਮਨਸ਼ਾ ਜਿਹੜੀ ਹੈ ਪੰਜਾਬ ਦਾ ਪੈਸਾ ਲੁਕੇ ਛਿਪੇ ਤਰੀਕੇ ਦੇ ਨਾਲ ਕਿੱਦਾਂ ਬਾਹਰ ਲਿਜਾ ਕੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਦਿੱਲੀ 'ਚ ਹੋਣ ਵਾਲੀ ਇਲੈਕਸ਼ਨ ਦੇ ਉੱਤੇ ਕਿਸ ਤਰ੍ਹਾਂ ਲਾਉਣਾ ਹੈ। ਤੇ ਜੀ ਕਰਦੇ ਹਾਂ ਗੱਲਬਾਤ। ਹਾਂਜੀ, ਹੋਰ ਵਧਦੇ ਆਪਾਂ ਅਗਲੀਆਂ ਖਬਰਾਂ ਦੇ ਵੱਲ।
ਬਿਲਕੁਲ, ਪੰਜਾਬ ਦੇ ਵਿੱਚ ਦੇਖੋ ਪੰਚਾਇਤੀ ਚੋਣਾਂ ਲਈ ਅੱਜ ਨਾਮਜ਼ਦਗੀ ਪੱਤਰ ਭਰਨ ਦਾ ਆਖਰੀ ਦਿਨ ਸੀਗਾ 3 ਵਜੇ ਤੱਕ, ਤੇ ਹਰ ਜ਼ਿਲ੍ਹੇ ਦੇ ਵਿੱਚ ਸ਼ਿਕਾਇਤਾਂ ਵੀ ਮਿਲੀਆਂ ਪਹਿਲਾਂ ਤਾਂ 3-4 ਦਿਨ ਤੋਂ ਕਿ ਸਾਨੂੰ NOCs ਹੀ ਨਹੀਂ ਮਿਲ ਰਹੀਆਂ। ਤੇ ਸਾਰੇ ਲੀਡਰ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ, ਹੋਰ ਬਹੁਤ ਸਾਰੇ ਕਾਂਗਰਸ ਦੇ MLA BDPO ਨਾਲ, DC ਨਾਲ ਲੜਦੇ ਦਿਖੇ ਕਿ ਸਾਡੇ ਬੰਦਿਆਂ ਨੂੰ ਤੁਸੀਂ NOC ਕਿਉਂ ਨਹੀਂ ਜਾਰੀ ਕਰ ਰਹੇ। ਅੱਜ ਵੀ ਤਰਨਤਾਰਨ ਦੇ ਵਿੱਚ ਗੋਲੀ ਚੱਲੀ, ਉਸ ਤੋਂ ਪਹਿਲਾਂ ਜ਼ੀਰਾ ਦੇ ਵਿੱਚ ਗੋਲੀ ਚੱਲੀ, ਹੋਰ ਬਹੁਤ ਸਾਰੇ ਥਾਵਾਂ ਤੇ ਜਿਹੜੀਆਂ ਕੁੱਟਮਾਰ ਦੀਆਂ ਘਟਨਾਵਾਂ, ਲੜਾਈ ਝਗੜੇ ਦੀਆਂ ਘਟਨਾਵਾਂ ਸਾਹਮਣੇ ਆਈਆਂ। ਤੇ ਕੋਸ਼ਿਸ਼ ਜਿਹੜੀ ਹੈ ਉਹ ਇਹੀ ਸੀਗੀ ਸੱਤਾਧਾਰੀ ਧਿਰ ਦੀ, ਤੇ ਇਲਜ਼ਾਮ ਵੀ ਇਹੀ ਨੇ ਕਿ ਜਿਹੜੇ ਆਪੋਜੀਸ਼ਨ ਦੇ ਨਾਲ ਸੰਬੰਧਿਤ ਪੰਚ ਸਰਪੰਚ ਨੇ ਉਹਨਾਂ ਦੇ ਕਾਗਜ਼ੀ ਨਾ ਦਾਖਲ ਹੋਣ। ਬਹੁਤ ਥਾਵਾਂ ਤੋਂ ਤਾਂ ਖਬਰਾਂ ਇਸ ਤਰ੍ਹਾਂ ਦੀਆਂ ਨੇ ਕਿ ਕਾਗਜ਼ ਹੀ ਪਾੜ ਦਿੱਤੇ ਗਏ ਨੇ। ਹਾਲਾਂਕਿ ਇਹ ਨਹੀਂ ਹੈ ਕਿ ਪਹਿਲੀਆਂ ਜਿਹੜੀਆਂ ਸਰਕਾਰਾਂ ਸੀਗੀਆਂ ਜਾਂ ਪਹਿਲੇ ਪੋਲੀਟੀਕਲ ਆਗੂ, ਚਾਹੇ ਉਹ ਅਕਾਲੀ ਦਲ ਨਾਲ ਸੰਬੰਧਿਤ ਸੀ, ਚਾਹੇ ਉਹ ਕਾਂਗਰਸ ਦੇ ਨਾਲ ਸੰਬੰਧਿਤ ਸੀ, ਉਹ ਇਦਾਂ ਨਹੀਂ ਸੀ ਕਰਦੇ। ਉਹ ਵੀ ਇਦਾਂ ਹੀ ਕਰਦੇ ਸੀ। ਉਹ ਵੀ BDPO ਤੋਂ ਕਹਿ ਕੇ ਕਾਗਜ਼ ਦਾਖਲ, ਕਾਗਜ਼ ਜਿਹੜੇ ਨੇ ਉਹ NOCs ਨਾ ਦੇਣੀਆਂ ਜਾਂ ਇਸ ਢੰਗ ਦੇ ਨਾਲ ਉਹਨਾਂ ਦੇ ਨਾਮਜ਼ਦਗੀ ਪੱਤਰ ਹੀ ਕੈਂਸਲ ਕਰਾ ਦੇਣੇ, ਬਹੁਤ ਕੁਝ ਹੁੰਦਾ ਸੀਗਾ। ਪਰ ਜਿਹੜੀ ਅਸੀਂ ਬਦਲਾਅ ਵਾਲੀ ਪਾਰਟੀ ਹੈ ਜਿਹੜੀ, ਉਸ ਤੋਂ ਜਦੋਂ ਅਸੀਂ ਫੇਅਰ ਇਲੈਕਸ਼ਨ ਦੀ ਉਮੀਦ ਕਰਦੇ ਹਾਂ ਕਿ ਫੇਅਰ ਇਲੈਕਸ਼ਨ ਹੋਏਗੀ, ਉਹ ਉਮੀਦ ਜਿਹੜੀ ਹੈ ਇਸ ਵੇਲੇ ਧੁੰਦਲੀ ਨਜ਼ਰ ਆ ਰਹੀ ਹੈ। ਤੇ ਇਲਜ਼ਾਮ ਜਿਹੜੇ ਨੇ ਕਾਂਗਰਸ ਪਾਰਟੀ ਦੇ ਵੱਲੋਂ, ਅਕਾਲੀ ਦਲ ਦੇ ਵੱਲੋਂ 170 ਪਟੀਸ਼ਨਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਹੋਈਆਂ ਕਿ ਜਿੱਥੇ ਤਾਂ 90% ਆਬਾਦੀ ਜਿਹੜੀ ਹੈ ਜਨਰਲ ਵਰਗ ਦੀ ਸੀ ਉੱਥੇ ਐਸਸੀ ਕਰ ਦਿੱਤੀ, ਜਿੱਥੇ ਐਸਸੀ ਵਰਗ ਦੀ 90% 80% ਆਬਾਦੀ ਹੈ ਉੱਥੇ ਜਨਰਲ ਕਰ ਦਿੱਤੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਰਿਜ਼ਰਵੇਸ਼ਨ ਦੀਆਂ ਸ਼ਿਕਾਇਤਾਂ, NOCs ਨਹੀਂ ਮਿਲ ਰਹੀਆਂ, ਪੰਜਾਬ ਦੇ ਵਿੱਚ ਬੋਲੀਆਂ ਲੱਗ ਰਹੀਆਂ ਸਰਪੰਚਾਂ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ, ਕਿਉਂਕਿ ਅਦਾਲਤਾਂ ਦਾ ਹੀ ਰੁਖ ਕਰ ਸਕਦਾ ਬੰਦਾ ਜਦੋਂ ਉਹਨੂੰ ਲੱਗਦਾ ਕਿ ਕੋਈ ਵਾਹ ਨਹੀਂ ਚੱਲ ਰਹੀ ਹੈਗੀ।
ਤੇ ਉਹ ਸਾਰੀਆਂ ਚੀਜ਼ਾਂ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਤੇ ਅੱਜ ਵੀ ਜੀਰਾ ਦੇ ਵਿੱਚ ਬਹੁਤ ਕੁਝ ਜਿਹੜਾ ਇੰਨੀਆਂ ਲੰਮੀਆਂ ਲਾਈਨਾਂ ਸੀਗੀਆਂ ਅੱਜ, ਜਿਸ ਤੋਂ ਸਾਫ਼ ਇਹ ਲੱਗ ਰਿਹਾ ਸੀਗਾ ਕਿ ਕਾਗਜ਼ ਦਾਖਲ ਕਿਵੇਂ ਹੋਣਗੇ। ਹਾਲੇ ਵੀ ਬਹੁਤ ਥਾਵਾਂ ਤੋਂ ਅੱਜ ਵੀ ਲੜਾਈ ਝਗੜੇ ਦੀਆਂ, ਕੁੱਟ ਮਾਰ ਦੀਆਂ, ਤੇ ਹਰ ਜਗ੍ਹਾ ਇਹੀ ਹੈ ਕਿ ਕਾਂਗਰਸੀਆਂ ਨੂੰ ਕੁੱਟਤਾ, ਅਕਾਲੀਆਂ ਨੂੰ ਕੁੱਟਤਾ, ਕਾਗਜ਼ ਦਾਖਲ ਨਹੀਂ ਹੋਣ ਦਿੱਤੇ, ਪੱਗ ਲਾਹ ਦਿੱਤੀ, ਗੋਲੀਆਂ ਚੱਲ ਗਈਆਂ, ਕਿਰਪਾਨਾਂ ਚੱਲ ਗਈਆਂ। ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਜਗ੍ਹਾ ਤੋਂ ਇਸ ਤਰ੍ਹਾਂ ਦੀਆਂ ਹੀ ਰਿਪੋਰਟਸ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਹਾਲਾਂਕਿ ਕਿਉਂਕਿ ਜਿਹੜੀ ਸੱਤਾਧਾਰੀ ਧਿਰ ਹੈਗੀ ਆ ਉਹ ਮੀਡੀਆ ਹਾਊਸਿਸ ਨੂੰ ਵੀ ਕਿਤੇ ਨਾ ਕਿਤੇ ਦਬਾ ਕੇ ਚੱਲਦੀ ਹੈਗੀ ਆ, ਤਾਂ ਇਸ ਕਰਕੇ ਬਹੁਤ ਸਾਰੀਆਂ ਜਿਹੜੀਆਂ ਰਿਪੋਰਟ ਵੀ ਉਸ ਢੰਗ ਨਾਲ ਨਹੀਂ ਹੁੰਦੀਆਂ ਹੈਗੀਆਂ। ਪਰ ਸੋਸ਼ਲ ਮੀਡੀਆ ਤੇ ਤੁਸੀਂ ਦੇਖੋਗੇ ਜਦੋਂ ਜਾ ਕੇ ਤਾਂ ਤੁਹਾਨੂੰ ਸਾਰੀਆਂ ਉਹ ਵੀਡੀਓਜ਼ ਮਿਲਣਗੀਆਂ। ਜੇ ਤੁਸੀਂ ਬਿਕਰਮ ਸਿੰਘ ਮਜੀਠੀਆ ਦੇ ਟਵੀਟ ਦੇਖੋਗੇ, ਡਾਕਟਰ ਦਲਜੀਤ ਚੀਮਾ ਦੇ ਟਵੀਟ ਦੇਖੋਗੇ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਹੋਰ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਦੇਖੋਗੇ ਜਿਹੜੇ ਆਪੋਜੀਸ਼ਨ ਦੇ ਨਾਲ ਸੰਬੰਧਿਤ ਲੀਡਰ ਨੇ, ਤਾਂ ਤੁਹਾਨੂੰ ਸਹਿਜੇ ਅੰਦਾਜ਼ਾ ਲੱਗ ਜਾਵੇਗਾ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਨਾਮ ਤੇ ਕੀ ਹੋ ਰਿਹਾ। ਹਾਲਾਂਕਿ ਮੈਂ ਫੇਰ ਕਹਿ ਦੇਵਾਂ, ਪਹਿਲਾਂ ਵੀ ਇਸ ਤਰ੍ਹਾਂ ਹੁੰਦਾ, ਪਰ ਜਿਹੜੀ ਰਵਾਇਤੀ ਪਾਰਟੀ ਤੋਂ ਬਦਲਾਅ ਵਾਲੀ ਗੱਲ ਤੋਂ ਜਿਹੜੀ ਪਾਰਟੀ ਹੋਂਦ ਦੇ ਵਿੱਚ ਆਈ ਹੈਗੀ ਹੈ, ਉਸ ਤੋਂ ਅਸੀਂ ਇਸ ਤਰ੍ਹਾਂ ਦੀ ਉਮੀਦ ਨਹੀਂ ਰੱਖਦੇ। ਅਸੀਂ ਚਾਹੁੰਦੇ ਹਾਂ ਕਿ ਫੇਅਰ ਇਲੈਕਸ਼ਨ ਪੰਜਾਬ ਦੇ ਵਿੱਚ ਹੋਵੇ, ਚੰਗੇ ਲੋਕ ਚੁਣੇ ਜਾਣ। ਉਹੀ ਜੇਕਰ ਤੁਸੀਂ ਲੜਾਈ ਝਗੜਾ ਕਰਕੇ, ਧਿਰਾਂ ਬਣਾ ਕੇ, ਧੜੇ ਬਣਾ ਕੇ, ਪਾਰਟੀਬਾਜ਼ੀ ਕਰਕੇ, ਇੱਕ ਦੂਜੇ ਦਾ ਖੂਨ ਵਹਾ ਕੇ, ਲਹੂ ਲੁਹਾਨ ਕਰਕੇ ਜੇਕਰ ਇਦਾਂ ਸਰਪੰਚੀ ਲੁੱਟਣੀ ਹੈ, ਫਿਰ ਉਹ ਸਰਪੰਚੀ ਦਾ ਫਾਇਦਾ ਕੀ ਹੋਇਆ ਜੀ?
ਜੀ, ਤੁਸੀਂ ਇਹਨਾਂ ਖਬਰਾਂ ਦੇ ਵਿੱਚ ਲੋਕ ਅਦਾਲਤਾਂ ਦਾ ਰੁਖ ਕਰਦੇ ਨੇ, ਅਦਾਲਤਾਂ ਦੀ ਉਹ ਗੱਲਬਾਤ ਕਰੀਏ। ਇੱਕ ਤਾਂ ਜਿਹੜੀ ਉੱਥੇ ਇੱਕ ਤੱਕੜੀ ਫੜੀ ਹੋਈ ਮੂਰਤੀ ਹੁੰਦੀ ਹੈ ਵੀ ਕਾਨੂੰਨ ਦੀਆਂ ਅੱਖਾਂ ਤੇ ਕਾਲੀ ਪੱਟੀ ਬੰਨ੍ਹੀ ਹੁੰਦੀ ਆ, ਉਹ ਕਾਲੀ ਪੱਟੀ ਸੱਚੀਓ ਲੱਗਦੀ ਹੈ ਸਰਸੇ ਵਾਲੇ ਦੇ ਮੁੱਦੇ ਨੂੰ ਲੈ ਕੇ। ਜੀ
ਬਿਲਕੁਲ ਭੁਪਿੰਦਰ, ਕੱਲ੍ਹ ਨੂੰ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ ਤੇ ਇਲੈਕਸ਼ਨ ਤੋਂ 2 ਦਿਨ ਪਹਿਲਾਂ ਰਾਮ ਰਹੀਮ ਨੂੰ ਬਾਹਰ ਕੱਢਣਾ, ਤੇ ਇਹ ਵੀ ਚਰਚਾ ਹੈ ਕਿ ਮੀਟਿੰਗਾਂ ਹੋਈਆਂ ਨੇ, ਕਿਹਨੂੰ ਵੋਟ ਪਾਉਣੀ ਹੈ, ਕਿਹੜੇ ਕੈਂਡੀਡੇਟ ਨੂੰ ਵੋਟ ਪਾਉਣੀ ਹੈ, ਕਿਵੇਂ ਵੋਟ ਪਾਉਣੀ ਹੈ, ਕਿਸ ਢੰਗ ਦੇ ਨਾਲ ਕਿਹਨੂੰ ਮਦਦ ਕਰਨੀ ਹੈ, ਸਾਰੀਆਂ ਚੀਜ਼ਾਂ ਨੇ। ਇਹ ਤਾਂ ਹੁਣ ਮਤਲਬ ਬਿੱਲੀ ਥੈਲਿਓਂ ਹੀ ਬਾਹਰ ਆ ਗਈ ਹੈ, ਕੋਈ ਇਹ ਚ ਲੁਕੀ ਛਿਪੀ ਗੱਲ ਹੀ ਨਹੀਂ ਰਹਿ ਗਈ। ਕਾਂਗਰਸ ਪਾਰਟੀ ਨੇ ਵੀ ਇਹ ਗੱਲ ਚੱਕੀ ਆ ਹਰਿਆਣਾ ਦੇ ਵਿੱਚ ਕਿ ਤੁਸੀਂ ਵਾਰ-ਵਾਰ ਪੈਰੋਲ, ਹਾਲੇ 20 ਦਿਨ ਨਹੀਂ ਹੋਏ ਬੰਦੇ ਨੂੰ ਅੰਦਰ ਗਏ ਨੂੰ, ਦੁਬਾਰਾ ਫੇਰ ਪੈਰੋਲ, ਮਤਲਬ 10, 11, 12 ਵਾਰ ਤੁਸੀਂ ਫਰਲੋ ਤੇ ਪੈਰੋਲ ਦੇ ਦਿੱਤੀ ਹੈ। 2 ਵਾਰ ਜਿਹਦੇ ਡਬਲ ਸਜ਼ਾ ਹੋਈ ਹੋਵੇ 10-10 ਸਾਲ ਦੀ, ਉਹ ਵੀ ਬਲਾਤਕਾਰ ਦੇ ਇਲਜ਼ਾਮ ਤਹਿਤ, ਕਤਲ ਦੇ ਇਲਜ਼ਾਮ ਤਹਿਤ, ਤੇ ਇੰਨੇ ਵੱਡੇ ਸੰਗੀਨ ਇਲਜ਼ਾਮ ਹੋਣ, ਐਡਾ ਕਿਹੜਾ ਚੰਗਾ ਉਹਨਾਂ ਨੇ ਜੇਲ੍ਹ ਦੇ ਵਿੱਚ ਕਰੈਕਟਰ ਦਿਖਾਤਾ ਕਿ ਉਹਨਾਂ ਨੂੰ ਵਾਰ-ਵਾਰ ਫਰਲੋ, ਵਾਰ-ਵਾਰ ਪੈਰੋਲ। ਇਹ ਸਿੱਧਾ ਸਿੱਧਾ ਦੇਖੋ, ਸੱਤਾਧਾਰੀ ਧਿਰ ਹੈਗੀ ਹੈ ਜਿਹੜੀ, ਉਹਨੂੰ ਪਤਾ ਹੈਗਾ ਕਿ ਫਾਇਦਾ ਅਸੀਂ ਕਿਵੇਂ ਲੈਣਾ ਹੈ, ਵੋਟਾਂ ਕਿਵੇਂ ਲੈਣੀਆਂ ਨੇ ਤੇ ਕਿਵੇਂ ਇਹ ਵੋਟਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਹਾਲਾਂਕਿ ਅਦਾਲਤ ਨੇ ਜਾਂ ਉਹਨਾਂ ਦੀ ਸ਼ਰਤ ਜਿਹੜੀ ਇਹ ਜ਼ਰੂਰ ਰੱਖੀ ਹੈ ਕਿ ਉਹ ਹਰਿਆਣਾ ਦੇ ਵਿੱਚ ਕੋਈ ਪ੍ਰਚਾਰ ਨਹੀਂ ਕਰ ਸਕਣਗੇ, ਹਰਿਆਣਾ ਦੇ ਵਿੱਚ ਜਾ ਨਹੀਂ ਸਕਣਗੇ, ਪਰ ਜ਼ਰੂਰੀ ਨਹੀਂ ਉਹਨਾਂ ਨੂੰ ਉੱਥੇ ਹਰਿਆਣਾ ਦੇ ਵਿੱਚ ਜਾਣਾ ਜ਼ਰੂਰੀ ਥੋੜ੍ਹਾ ਹੈ। ਤਾਂ ਯੂਪੀ ਦੇ ਬਾਗਪਤ ਦੇ ਵਿੱਚ ਨੇ, ਉੱਥੋਂ ਹੀ ਜਿਵੇਂ ਮਰਜ਼ੀ ਤੁਸੀਂ ਇੱਕ ਆਪਣਾ ਮੈਸੇਜ ਦੇਣਾ ਹੁੰਦਾ, ਜਿਹੜੇ ਮੇਨ ਮੂਹਰਲੇ ਬੰਦੇ ਹੁੰਦੇ ਨੇ, ਉਹ ਤੋਂ ਬਾਅਦ ਉਹ ਅੱਗੇ ਡਿਸਟ੍ਰੀਬਿਊਟ ਹੁੰਦੀ ਰਹਿੰਦੀ ਹੈ ਚੀਜ਼। ਇਹ ਤਾਂ ਜੱਗ ਜ਼ਾਹਿਰ ਹੋ ਗਈਆਂ ਨੇ ਚੀਜ਼ਾਂ, ਇਹ ਤਾਂ ਹੁਣ ਇਹਦੇ ਵਿੱਚ ਲੁਕਵੀਂ ਛਿਪਵੀਂ ਗੱਲ ਕੋਈ ਰਹਿ ਨਹੀਂ ਗਈ ਕਿ ਰਾਮ ਰਹੀਮ ਨੂੰ ਕਿਸ ਢੰਗ ਦੇ ਨਾਲ ਸਰਕਾਰ ਜਿਹੜੀ ਉਹ ਪਾਲ ਰਹੀ ਹੈਗੀ ਹੈ ਤੇ ਸਰਕਾਰ ਹੀ ਬਾਹਰ ਕੱਢ ਰਹੀ ਹੈਗੀ ਹੈ। ਜੀ
ਜੀ ਜੀ ਜੀ ਜੀ। ਸੋ ਕੋਈ ਹੋਰ ਅਪਡੇਟ ਆਪਾਂ ਜ਼ਰੂਰ, ਆਪਣੇ ਕੋਲ ਟਾਈਮ ਹੈ, ਆਪਾਂ ਅਪਡੇਟ ਸਾਂਝੀ ਕਰਾਂਗੇ ਜੀ।
ਬਿਲਕੁਲ ਭੁਪਿੰਦਰ, ਇੱਕ ਪੰਜਾਬ ਦੇ ਵਿੱਚ ਜਿਹੜੇ ਬੀਜੇਪੀ ਦੇ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਦੇ ਅਸਤੀਫੇ ਦੀ ਕਈ ਦਿਨਾਂ ਤੋਂ ਚਰਚਾ ਚੱਲ ਰਹੀ ਹੈਗੀ ਹੈ ਤੇ ਹਾਲਾਂਕਿ ਉਹ ਹਲੇ ਤੱਕ ਸਾਹਮਣੇ ਨਹੀਂ ਆਏ ਤੇ ਉਹਨਾਂ ਨੇ ਪਰ ਜ਼ਰੂਰ ਆਪਣੇ ਅਸਤੀਫੇ ਦੀ ਪੇਸ਼ਕਸ਼ ਜਿਹੜੀ ਉਹ ਕਰ ਦਿੱਤੀ ਹੈ। ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਨੇ, ਇਸ ਤੋਂ ਪਹਿਲਾਂ ਵੀ ਕਿੰਨੀਆਂ ਹੀ ਮੀਟਿੰਗਾਂ ਹੋਈਆਂ ਬੀਜੇਪੀ ਦੀਆਂ, ਤੇ ਉਹਨਾਂ ਨੇ ਇੱਕ ਦੋ ਤਿੰਨ ਗੱਲਾਂ ਜਿਹੜੀਆਂ ਇਹੀ ਕਹੀਆਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਵੀ, ਅਮਿਤ ਸ਼ਾਹ ਨੂੰ ਵੀ, ਜੇਪੀ ਨੱਡਾ ਨੂੰ ਵੀ, ਕਿ ਇੱਕ ਤਾਂ ਤੁਸੀਂ ਪੰਜਾਬ ਦੇ ਮੁੱਦਿਆਂ ਤੇ ਜੇਕਰ ਪੰਜਾਬ 'ਚ ਬੀਜੇਪੀ ਨੇ ਆਪਣੇ ਆਪ ਨੂੰ ਅੱਗੇ ਵਧਾਉਣਾ ਤਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਪਊਗੀ, ਕਿਸਾਨਾਂ ਦੀ ਗੱਲ ਕਰਨੀ ਪਊਗੀ ਤੁਹਾਨੂੰ, ਜਿਹੜੇ ਕਿਸਾਨ ਇੰਨੇ ਇੰਨੇ ਚਿਰ ਤੋਂ ਧਰਨੇ ਦੇ ਰਹੇ ਨੇ ਉਹਨਾਂ ਦੇ ਮੁੱਦੇ ਸੌਰਟ ਆਊਟ ਕਰਨੇ ਪੈਣਗੇ। ਫਿਰ ਤੁਸੀਂ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਦੇ ਰਹੇ ਹੋ, ਸਿੱਖਾਂ ਦੇ ਜ਼ਖਮਾਂ ਤੇ ਲਹੂ ਤੁਸੀਂ ਨਮਕ ਛਿੜਕਦੇ ਹੋ, ਤੇ ਇਹ ਸਾਰੀਆਂ ਚੀਜ਼ਾਂ ਕਿ ਪੰਜਾਬ ਦੇ ਵਿੱਚ ਜੇਕਰ ਬੀਜੇਪੀ ਚਾਹੁੰਦੀ ਹੈ ਕਿ ਉਹ ਲੋਕ ਉਹਨੂੰ ਪਸੰਦ ਕਰਨ ਤਾਂ ਇਹ ਮੁੱਦਿਆਂ ਤੇ ਤੁਹਾਨੂੰ ਦੇਖਣਾ ਹੋਏਗਾ ਕਿ ਕੀ ਫੈਸਲਾ ਲੈਣਾ। ਤਾਂ ਉਹਨਾਂ ਨੇ ਨਿਰਾਸ਼ ਹੋ ਕੇ ਪਾਰਟੀ ਦੇ ਜਿਹੜੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ ਹੈ। ਭਾਵੇਂ ਪੂਰੀ ਪਾਰਟੀ ਇਹ ਗੱਲ ਕਹਿ ਰਹੀ ਹੈ ਕਿ ਨਹੀਂ ਜੀ, ਸੁਨੀਲ ਜਾਖੜ ਨੇ ਅਸਤੀਫਾ ਨਹੀਂ ਦਿੱਤਾ। ਭਾਈ ਜੇ ਅਸਤੀਫਾ ਨਹੀਂ ਦਿੱਤਾ ਸੁਨੀਲ ਜਾਖੜ ਨੇ, ਫਿਰ ਸਾਹਮਣੇ ਕਿਉਂ ਨਹੀਂ ਆ ਕੇ ਕਹਿੰਦੇ? ਸੁਨੀਲ ਜਾਖੜ ਮੀਟਿੰਗਾਂ 'ਚ ਕਿਉਂ ਨਹੀਂ ਆਉਂਦੇ ਹੈਗੇ ਤੇ ਕਹਿ ਕਿਉਂ ਨਹੀਂ ਦਿੰਦੇ ਕਿ ਮੈਂ ਅਸਤੀਫਾ ਨਹੀਂ ਦਿੱਤਾ? ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੇ ਸੁਹਿਰਦ ਲੀਡਰ ਵਜੋਂ ਮੰਨੇ ਜਾਂਦੇ ਨੇ ਸੁਨੀਲ ਜਾਖੜ, ਉਹਨਾਂ ਨੇ ਇਹ ਗੱਲ ਆਖ ਦਿੱਤੀ ਹੈ ਕਿ ਜਿਹੜੀ ਬੀਜੇਪੀ ਹੈ ਉਹ ਪੰਜਾਬ ਪ੍ਰਤੀ ਉਨੀ ਸੁਹਿਰਦ ਨਹੀਂ, ਪੰਜਾਬ ਦੇ ਕਿਸਾਨਾਂ ਪ੍ਰਤੀ, ਪੰਜਾਬ ਦੇ ਮੁੱਦਿਆਂ ਪ੍ਰਤੀ, ਪੰਜਾਬ ਦੇ ਪੰਥਕ ਮੁੱਦਿਆਂ ਪ੍ਰਤੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਸ ਤੋਂ ਵੀ ਸਪਸ਼ਟ ਹੁੰਦਾ ਕਿ ਬੀਜੇਪੀ ਕਿਵੇਂ ਜਿਹੜੀ ਪੋਲਰਾਈਜੇਸ਼ਨ ਦੀ ਵੀ ਰਾਜਨੀਤੀ ਕਰਦੀ ਹੈ, ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਹੁਣ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, J&K ਦੇ ਵਿੱਚ ਇਲੈਕਸ਼ਨ ਹੈਗੀ ਹੈ, ਤਾਂ ਉਹ ਰਾਮ ਰਹੀਮ ਨੂੰ ਐਜ਼ ਏ ਯੂਜ਼ ਕੀਤਾ ਜਾਂਦਾ ਉੱਥੇ। ਤੇ ਫਿਰ ਦੂਜੇ ਪਾਸੇ ਸਿੱਖ ਜਿਹੜੇ ਬੰਦੀ ਨੇ, ਬੰਦੀ ਸਿੰਘ ਨੇ, ਕਿੰਨੇ ਕਿੰਨੇ ਸਾਲਾਂ ਤੋਂ ਉਹ ਜੇਲ੍ਹਾਂ ਦੇ ਵਿੱਚ ਨੇ ਤੇ ਹਾਲੇ ਵੀ ਦੇ ਵਿੱਚ ਜਿਹੜਾ NSA ਲਾਇਆ ਹੋਇਆ ਹੈ ਅੰਮ੍ਰਿਤਪਾਲ ਸਿੰਘ ਤੇ 9 ਹੋਰ ਬੰਦਿਆਂ ਤੇ, ਉਹਦੇ ਵਿੱਚ ਵੀ ਇਹੀ ਗੱਲ ਹੈਗੀ ਆ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ NSA ਨੂੰ ਚੈਲੰਜ ਕੀਤਾ ਗਿਆ ਅੰਮ੍ਰਿਤਪਾਲ ਸਿੰਘ, ਦਲਜੀਤ ਸਿੰਘ ਕਲਸੀ ਹੋਰਨਾਂ ਦੇ ਵੱਲੋਂ, ਤੇ ਉਹਦੇ ਵਿੱਚ ਇਹ ਕਿਹਾ ਗਿਆ ਕਿ ਠੀਕ ਹੈ, ਤੁਸੀਂ ਪਿਛਲੀ ਵਾਰੀ NSA ਲਾ ਦਿੱਤਾ ਕਿ ਸਾਡੇ ਤੋਂ ਖਤਰਾ ਹੈ, ਪਰ ਹੁਣ ਤਾਂ 1 ਸਾਲ ਹੋ ਗਿਆ, ਅਸੀਂ ਤਾਂ ਜੇਲ੍ਹ 'ਚ ਹੈ, ਹੁਣ ਸਾਡੇ ਤੋਂ ਕਿਵੇਂ ਖਤਰਾ ਹੋ ਸਕਦਾ? ਹੁਣ ਸਾਡੀ ਕਿਹੜੀ ਐਕਟੀਵਿਟੀ ਹੈ ਜਿਹੜੀ ਕੋਈ ਦੇਸ਼ ਵਿਰੋਧੀ ਹੈਗੀ ਹੈ ਜੇ ਤੁਸੀਂ ਕਹਿੰਦੇ ਹੋ? ਤਾਂ ਦੁਬਾਰਾ ਤੋਂ ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ ਐਫੀਡੇਵਿਟ ਦਿੱਤੇ ਕਿ ਹਾਂਜੀ ਸਾਡੇ ਕੋਲ ਇਨਪੁਟਸ ਨੇ ਕਿ CM ਦੀ ਜਾਨ ਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਹੈ। ਕਿ ਇੱਕ ਵਾਰ ਇਹਨਾਂ ਨੇ ਬਿਆਨ ਦਿੱਤਾ ਸੀਗਾ ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜੋ ਹਾਲ ਜਿਹੜਾ ਇਹ ਬੇਅੰਤ ਬੁੱਚੜ ਦਾ ਹੋਇਆ ਉਹੀ ਹਾਲ ਇਹਦਾ ਵੀ ਹੋਏਗਾ। ਠੀਕ ਹੈ, ਉਹਦੇ ਵਿੱਚ ਕਈ ਵਾਰ ਐਗਜ਼ਾਮਪਲ ਦਿੱਤੀ ਜਾਂਦੀ ਹੈ ਕਿ ਤੁਸੀਂ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਹੈਗਾ, ਜੇ ਕੋਈ ਗਲਤ ਕੰਮ ਕਰੇਗਾ ਫਿਰ ਉਵੇਂ ਦਾ ਹਸ਼ਰ ਹੋਏਗਾ। ਉਸ ਚੀਜ਼ ਨੂੰ ਆਧਾਰ ਬਣਾ ਕੇ ਹੀ ਦੁਬਾਰਾ ਤੋਂ NSA ਲਾ ਦਿੱਤਾ ਗਿਆ। ਇਹ ਸਾਰੀਆਂ ਚੀਜ਼ਾਂ ਨੇ, ਕਿਉਂਕਿ ਜਿਹੜਾ NSA ਹੈ ਇਹ ਸਟੇਟ ਦੀ ਸੈਂਟਰ ਦੇ ਨਾਲ ਦੋਵਾਂ ਦੀ ਸਲਾਹ ਤੋਂ ਬਾਅਦ ਲਾਇਆ ਜਾਂਦਾ।
ਤੇ ਪਹਿਲਾਂ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਿਆ ਕਿ ਅਸੀਂ ਪਹਿਲਾਂ ਲਾਇਆ, ਦੂਜੀ ਵਾਰ ਨੂੰ ਫਿਰ ਲਾਤਾ। ਠੀਕ ਹੈ, ਕੋਈ ਕਸੂਰ ਹੋ ਸਕਦਾ ਕਿਸੇ ਦਾ, ਪਰ ਇਸ ਲੈਵਲ ਤੇ ਕਿ NSA ਲਾ ਦਿੱਤਾ ਜਾਵੇ ਕਿ ਦੇਸ਼ ਨੂੰ ਤੋੜਨ ਵਾਲੇ ਨੇ, ਤੇ ਦੂਜੇ ਪਾਸੇ ਖਡੂਰ ਸਾਹਿਬ ਦੇ ਲੋਕ ਉਹਨਾਂ ਨੂੰ ਜਿਤਾ ਦੇਣ। ਇਹਦੇ ਨਾਲ ਹੀ ਇੱਕ ਹੋਰ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਜਿਹੜੀ ਫਿਲਮ ਪੰਜਾਬ 95 ਬਣੀ ਜਸਵੰਤ ਸਿੰਘ ਖਾਲੜਾ ਤੇ, ਅੱਜ ਹੀ ਉਹਨਾਂ ਦੀ ਧਰਮ ਪਤਨੀ ਪਰਮਜੀਤ ਕੌਰ ਖਾਲੜਾ ਨੇ ਵੀ ਇੱਕ ਲੈਟਰ ਲਿਖੀ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ 120 ਕੱਟ ਜਿਹੜਾ ਸੈਂਸਰ ਬੋਰਡ ਹੈ ਉਹਨੇ ਕਿਹਾ ਕਿ ਲਾਏ ਜਾਣ ਤੇ ਜਸਵੰਤ ਸਿੰਘ ਖਾਲੜਾ ਦਾ ਨਾਮ ਫਿਲਮ ਦੇ ਵਿੱਚੋਂ ਹਟਾਇਆ ਜਾਵੇ, ਤਰਨ ਤਾਰਨ ਦਾ ਨਾਮ ਹਟਾਇਆ ਜਾਵੇ, ਪੰਜਾਬ 95 ਫਿਲਮ ਦਾ ਨਾਮ ਬਦਲਿਆ ਜਾਵੇ। 120 ਕੱਟ ਕਿਹਾ ਕਿ ਮਤਲਬ ਜਿਹੜੀ ਪੂਰੀ ਦੀ ਪੂਰੀ ਫਿਲਮ ਹੈ ਉਹਨੂੰ ਚੇਂਜ ਕਰਨ ਲਈ ਕਹਿ ਦਿੱਤਾ ਇੱਕ ਤਰ੍ਹਾਂ ਦੇ ਨਾਲ। ਤੇ ਜੇ ਤੁਸੀਂ ਜਿਹੜੀ 25,000 ਲਵਾਰਿਸ ਮੁੰਡਿਆਂ ਨੂੰ ਜੇ ਤੁਸੀਂ ਝੂਠੇ ਮੁਕਾਬਲਿਆਂ 'ਚ ਮਾਰਤਾ, ਜਿਨ੍ਹਾਂ ਨੂੰ ਉਹਨਾਂ ਨੇ ਲੱਭਿਆ ਜਸਵੰਤ ਸਿੰਘ ਖਾਲੜਾ ਨੇ, ਜਿਨ੍ਹਾਂ ਦੀ ਬਾਅਦ ਦੇ ਵਿੱਚੋਂ ਜਿਨ੍ਹਾਂ ਨੂੰ ਇਸ ਢੰਗ ਦੇ ਨਾਲ ਮਾਰਿਆ ਗਿਆ ਉਸ ਵੇਲੇ ਦੇ ਜਿਹੜੇ DGP ਸੀ, ਇਲਜ਼ਾਮ ਨੇ, ਤੇ ਉਹਨਾਂ ਦੀ ਜੇਕਰ ਜੀਵਨ ਤੇ ਆਧਾਰਿਤ ਫਿਲਮ ਬਣ ਰਹੀ ਹੈ, ਸੱਚ ਸਾਹਮਣੇ ਆ ਰਿਹਾ ਹੈ, ਤਾਂ ਤੁਸੀਂ ਕਹਿੰਦੇ ਹੋ ਕਿ 120 ਕੱਟ ਲਾ ਦਿਓ, ਉਹਨਾਂ ਦੇ ਨਾਮ ਵੀ ਨਾ ਲਿਖੋ। ਸੋ ਇਹ ਇੱਕ ਪਾਸੇ ਜਿੱਥੇ ਮਤਲਬ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਸ਼ਖਸ ਨੂੰ ਦੀ ਜੀਵਨੀ ਨੂੰ ਕਿ ਪਤਾ ਹੀ ਨਹੀਂ ਲੱਗੇ ਨੈਕਸਟ ਜਨਰੇਸ਼ਨ ਨੂੰ ਕਿ ਹੋਇਆ ਕੀ ਸੀ, ਕਿਵੇਂ ਹੋਇਆ ਸੀ, ਕਿਉਂਕਿ ਫਿਲਮਾਂ ਦੇ ਰਾਹੀਂ ਸੱਚ ਪਤਾ ਲੱਗਦਾ, ਤੇ ਹੁਣ ਉਹ ਸੱਚ ਦਿਖਾਉਣ ਦੀ ਵੀ ਰੋਕ ਲਾਈ ਜਾ ਰਹੀ ਹੈ ਇੱਕ ਤਰ੍ਹਾਂ ਦੇ ਨਾਲ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਤੇ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰਾ ਗੱਲਬਾਤ ਕਰਾਂਗੇ। ਬਹੁਤ ਬਹੁਤ।